Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਅੱਜ ਜਿਹੜਾ ਵੀਡੀਓ ਆ ਆਪਾਂ ਕੋਈ ਰੂਟੀਨ ਨਹੀਂ ਸ਼ੇਅਰ ਕਰਦੇ ਤੁਹਾਡੇ ਨਾਲ। ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀਗਾ, ਉਹ ਕਹਿੰਦੇ ਸੀਗੇ ਵੀ ਮੇਰੀ ਏਜ ਆ ਜਿਹੜੀ ਉਹ ਛੱਤੀ ਸਾਲ ਦੀ ਜਿਹੜੀ ਹੋ ਗਈ ਹੈ ਏਜ ਮੇਰੀ, ਤੇ ਮੇਰੇ ਜਿਹੜੇ ਵਾਲ ਨੇ ਉਹ ਚਿੱਟੇ ਹੋਣੇ ਸ਼ੁਰੂ ਹੋ ਗਏ। ਤੇ ਉਹਦੇ ਲਈ ਉਹਨਾਂ ਨੇ ਦੱਸਿਆ ਸੀ ਵੀ ਕੋਈ ਪੁੱਛਿਆ ਸੀ ਮਤਲਬ ਕਿ ਕੋਈ ਦੱਸੋ। ਤੇ ਚਲੋ ਜੀ, ਅੱਜ ਆਪਾਂ ਉਸੇ ਟੌਪਿਕ ਤੇ ਗੱਲ ਕਰਾਂਗੇ ਜਿਹੜੇ ਆਪਣੇ ਉਮਰ ਤੋਂ ਪਹਿਲਾਂ ਚਿੱਟੇ ਵਾਲ ਹੋ ਜਾਂਦੇ ਨੇ, ਹਨਾ। ਤੇ ਬਹੁਤ ਸਾਰੇ ਕਾਰਨ ਨੇ ਇਹਦੇ, ਹਨਾ। ਟੈਨਸ਼ਨ ਵੀ ਹੋ ਸਕਦੀ ਆ, ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੋ ਸਕਦੀ ਹੈ, ਜਾਂ ਆਪਣੇ ਖਾਣ ਪੀਣ ਦੇ ਵਿੱਚ ਕੋਈ ਘਾਟ ਹੋ ਸਕਦੀ ਆ, ਹਨਾ। ਕਾਫੀ ਰੀਜ਼ਨ ਨੇ ਜਿਹੜੇ ਆਪਣੇ ਵਾਲਾਂ ਨੂੰ ਚਿੱਟੇ ਕਰ ਦਿੰਦੇ ਨੇ, ਇਸ ਤਰ੍ਹਾਂ ਕਾਫੀ ਕਾਰਨ ਨੇ, ਠੀਕ ਹੈ ਜੀ। ਤੇ ਦੂਸਰਾ ਆਪਾਂ ਅੱਜ ਤਾਂ ਦੱਸਦੇ ਹਾਂ ਤੁਹਾਨੂੰ, ਅੱਜ ਆਪਾਂ ਇੱਕ ਪੈਕ ਬਣਾ ਕੇ ਲਾਉਣਾ ਦੱਸਾਂਗੇ ਤੁਹਾਨੂੰ। ਤੇ ਤਿੰਨ ਚੀਜ਼ਾਂ ਤੋਂ ਇਹ ਪੈਕ ਬਣ ਕੇ ਤਿਆਰ ਹੁੰਦਾ ਤੇ ਬਿਲਕੁਲ ਜਿਹੜੀਆਂ ਇਹ ਚੀਜ਼ਾਂ ਲੈਣੀਆਂ ਨੇ ਤੁਸੀਂ ਇਹ ਘਰ ਆਪ ਮਤਲਬ ਤਿਆਰ ਕਰ ਸਕਦੇ ਹੋ ਤੁਸੀਂ ਕੁਛ ਵੀ। ਤੁਸੀਂ ਇਹ ਨਹੀਂ ਹੈਗਾ ਵੀ ਮਤਲਬ ਕਿ ਤੁਹਾਨੂੰ ਖਰੀਦਣਾ ਵੀ ਪੈ ਸਕਦਾ, ਪਰ ਤੁਸੀਂ ਘਰ ਤੁਸੀਂ ਆਪ ਤਿਆਰ ਕਰੋਗੇ, ਠੀਕ ਹੈ ਜੀ। ਇਹ ਕਈਆਂ ਦੇ ਘਰਾਂ ਦੇ ਵਿੱਚ ਹੁੰਦੀਆਂ ਨੇ, ਜਿਵੇਂ ਸੀਜ਼ਨ ਆ ਤਾਂ ਉਦੋਂ ਆਪਾਂ ਇਹਨਾਂ ਨੂੰ ਰੱਖ ਸਕਦੇ ਹਾਂ ਆਪਣੇ ਘਰ ਦੇ ਵਿੱਚ ਸੁਕਾ ਕੇ, ਹੈ ਨਾ। ਤੇ ਚੀਜ਼ਾਂ ਬਾਜ਼ਾਰ ਚੋਂ ਵੀ ਮਿਲਣਗੀਆਂ ਤੁਹਾਨੂੰ, ਤਿਆਰ ਤੁਸੀਂ ਘਰ ਹੀ ਕਰਨੀਆਂ ਨੇ। ਘਰ ਵੀ ਹੁੰਦੀਆਂ ਨੇ ਆਪਣੇ ਕੋਲ ਕਿਚਨ ਦੇ ਵਿੱਚ, ਇਹ ਜ਼ਿਆਦਾਤਰ ਚੀਜ਼ਾਂ ਆਪਣੀ ਕਿਚਨ ਦੇ ਵਿੱਚ ਹੁੰਦੀਆਂ ਨੇ। ਤੇ ਚਲੋ ਜੀ, ਫਿਰ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਅੱਜ ਦਾ ਜਿਹੜਾ ਵੀਡੀਓ ਉਹਨੂੰ ਕਰਦੇ ਹਾਂ ਸ਼ੁਰੂ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਚਿੱਟੇ ਵਾਲ ਨੇ ਉਮਰ ਤੋਂ ਪਹਿਲਾਂ ਹੋ ਜਾਂਦੇ ਨੇ, ਉਹਨਾਂ ਲਈ ਇੱਕ ਰੈਮੇਡੀ ਹੈ ਜਿਹੜੀ ਹੋਮ ਰੈਮੇਡੀ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਬਹੁਤ ਹੀ ਵਧੀਆ ਹੈਗੀ ਇਹ। ਜੇ ਤੁਸੀਂ ਇਹਨੂੰ ਵਰਤਦੇ ਹੋ ਤੁਹਾਡੇ ਜਿਹੜੇ ਉਮਰ ਤੋਂ ਪਹਿਲਾਂ ਚਿੱਟੇ ਵਾਲ ਹੋ ਜਾਂਦੇ ਨੇ, ਹਨਾ, ਉਹਨਾਂ ਨੂੰ ਰੋਕਣ ਦੇ ਵਿੱਚ ਵੀ ਕਾਫੀ ਮਦਦ ਹੋਊ। ਪਰ ਟਾਈਮ ਜਿਹੜਾ ਸਮਾਂ ਤੁਹਾਨੂੰ ਤਿੰਨ ਤੋਂ ਚਾਰ ਮਹੀਨਿਆਂ ਦਾ ਜਿਹੜਾ ਦੇਣਾ ਪਊਗਾ। ਇਹ ਹੈ ਨਹੀਂ ਵੀ ਮੈਂ ਇੱਥੇ ਬੋਲਤਾ ਤਾਂ ਤੁਸੀਂ ਲਾ ਲਿਆ, ਇੱਕ ਵਾਰ ਲਾਇਆ, ਦੋ ਵਾਰ ਲਾਇਆ, ਜਾਂ ਤੁਸੀਂ ਇੱਕ ਮਹੀਨਾ ਲਾਇਆ ਤਾਂ ਤੁਸੀਂ ਫਿਰ ਦੁਬਾਰਾ ਕਮੈਂਟ ਕਰੋ ਵੀ ਦੀਦੀ ਕੋਈ ਰਿਜ਼ਲਟ ਨਹੀਂ ਮਿਲਿਆ, ਹਨਾ। ਤਾਂ ਮੈਂ ਪਹਿਲਾਂ ਦੱਸ ਦਿੰਦੀ ਜੀ, ਤਿੰਨ ਤੋਂ ਚਾਰ ਮਹੀਨਿਆਂ ਦਾ ਜਿਹੜਾ ਸਮਾਂ ਗਾ ਉਹ ਤੁਹਾਨੂੰ ਦੇਣਾ ਪਊ। ਤਿੰਨ ਮਹੀਨਿਆਂ ਬਾਅਦ ਜਾਂ ਚਾਰ ਮਹੀਨਿਆਂ ਬਾਅਦ ਤੁਹਾਨੂੰ ਤੁਹਾਡੇ ਗੁਆਂਢੀ ਵੀ ਪੁੱਛਣਗੇ ਜਾਂ ਤੁਹਾਡੇ ਨੇੜੇ ਤੇੜੇ ਜੋ ਵੀ ਆ ਤੁਹਾਡੇ ਪੁੱਛਣਗੇ ਤੁਹਾਨੂੰ ਜ਼ਰੂਰ ਵੀ ਤੁਸੀਂ ਵਾਲਾਂ ਲਈ ਕੀ ਲਾਉਂਦੇ ਹੋ, ਕਿਉਂਕਿ ਜਿਹੜੀਆਂ ਚੀਜ਼ਾਂ ਨੇ ਇਹ ਸਾਡੇ ਪੂਰੀ ਮਤਲਬ ਸਾਡੀ ਬਾਡੀ ਨੂੰ ਪੂਰਾ ਜ਼ਿਆਦਾ ਮਤਲਬ ਕਿ ਫਾਇਦਾ ਦਿੰਦੀਆਂ ਨੇਗੀਆਂ। ਇਹ ਨਹੀਂ ਹੈਗਾ ਵੀ ਆਪਾਂ ਸਿਰਫ ਆਪਾਂ ਨੂੰ ਇਹਨਾਂ ਨੂੰ ਵਾਲਾਂ 'ਤੇ ਲਾ ਸਕਦੇ ਹਾਂ, ਇਹਨਾਂ ਨੂੰ ਆਪਾਂ ਖਾ ਵੀ ਸਕਦੇ ਹਾਂ। ਅਤੇ ਬਹੁਤ ਜ਼ਿਆਦਾ ਆਪਣੇ ਜਿਹੜੀ ਜੇ ਖਾਈਏ ਤਾਂ ਵੀ ਆਪਾਂ ਨੂੰ ਇਹ ਇਹ ਚੀਜ਼ਾਂ ਨੇ ਜਿਹੜੀਆਂ ਇਹ ਜਿਵੇਂ ਕਿ ਮੈਂ ਇਹਨਾਂ ਦੇ ਵਿੱਚ ਤੁਹਾਨੂੰ ਦੱਸ ਦਿੰਦੀ ਹਾਂ ਵੀ ਆਪਾਂ ਨੂੰ ਕੀ ਕੀ ਚਾਹੀਦਾ। ਇਹਦੇ ਵਿੱਚ ਆਪਾਂ ਨੂੰ ਤਿੰਨ ਚੀਜ਼ਾਂ ਪਹਿਲਾਂ ਚਾਹੀਦੀਆਂ ਨੇ। ਆਪਾਂ ਨੂੰ ਇੱਕ ਚਾਹੀਦਾ ਇਹਦੇ ਵਿੱਚ ਮੈਥੀ ਦਾਣਾ, ਇੱਕ ਹੁੰਦੀ ਹੈ ਬਰੀਕ ਮੈਥੀ ਜੋ ਕਿ ਸਾਡੀ ਡਾਇਬਟੀਜ਼ ਨੂੰ ਕਾਫੀ ਤਾਂ ਹੱਦ ਤੱਕ ਕੰਟਰੋਲ ਕਰਦਾ। ਜਿਹੜੀ ਹੁੰਦੀ ਹੈ ਬਰੀਕ ਮੇਥੀ ਹੈ ਨਾ, ਇੱਕ ਹੁੰਦੇ ਨੇ ਮੇਥੇ ਜਿਹੜੇ ਕਿ ਆਪਾਂ ਅੰਬ ਦੇ ਅਚਾਰ ਵਿੱਚ ਵੀ ਪਾਉਣੇ। ਕਈ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤਾ ਸੀ ਅੰਬ ਦੇ ਅਚਾਰ ਵਾਲਾ, ਤੇ ਉਹਦੇ ਵਿੱਚ ਆਪਾਂ ਮੇਥੇ ਦਾ ਜਿਹੜੇ ਮੇਥਾ ਦਾਣਾ ਹੁੰਦਾ ਉਹ ਪਾਇਆ ਸੀ, ਕਿਉਂਕਿ ਇਹਨੂੰ ਕਹਿਣ ਦੇ ਵਿੱਚ ਆ ਜਾਂਦਾ ਮੇਥੀ ਦਾਣਾ, ਪਰ ਇਹ ਮੇਥੇ ਨੇ ਜੀ ਜਿਹੜੇ ਮੋਟੇ ਹੁੰਦੇ ਨੇ, ਮੋਟਾ ਦਾਣਾ ਹੁੰਦਾ, ਉਹ ਲੈਣੇ ਆਪਾਂ, ਠੀਕ ਹੈ ਜੀ। ਤੇ ਦੇਖੋ ਅੰਬ ਦੇ ਅਚਾਰ ਵਿੱਚ ਪਾਉਣੇ ਆ। ਫਿਰ ਇਹੀ ਦੂਸਰੇ ਨੰਬਰ ਤੇ ਆ ਗਈ ਕਲੌਂਜੀ। ਕਲੌਂਜੀ ਨੂੰ ਵੀ ਆਪਾਂ ਅੰਬ ਦੇ ਅਚਾਰ ਵਿੱਚ ਪਾਉਣੇ ਆ, ਖਾਂਦੇ ਵੀ ਆਪਾਂ, ਹਨਾ। ਦੇਖੋ ਆਪਾਂ ਨੂੰ ਬਹੁਤ ਜ਼ਿਆਦਾ ਇਹ ਜੇਕਰ ਫਾਇਦਾ ਕਰਦੀਆਂ ਨੇ ਤਾਂ ਹੀ ਆਪਾਂ ਨੇ ਇਹਨਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਖਾਂਦੇ ਆ, ਹਨਾ। ਮੇਥੀ ਦਾ ਆਪਾਂ ਪੇਠੇ ਦੀ ਸਬਜ਼ੀ, ਜਿਹੜਾ ਮੇਥੇ ਦਾਣਾ ਆਪਾਂ ਕਹਿੰਦੇ ਆ ਨਾ, ਉਹ ਆਪਾਂ ਮੇ ਪੇਠੇ ਦੀ ਸਬਜ਼ੀ ਵਿੱਚ ਵੀ ਪਾ ਕੇ ਖਾਂਦੇ ਹਾਂ। ਹੋਰ ਵੀ ਕਈ ਸਬਜ਼ੀਆਂ ਵਿੱਚ ਇਹਨਾਂ ਨੂੰ ਐਡ ਕਰਦੇ ਹਾਂ। ਸੋ ਕਹਿਣ ਦਾ ਭਾਵ ਵੀ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਖਾ ਵੀ ਸਕਦੇ ਹਾਂ ਤੇ ਆਪਾਂ ਲਾ ਵੀ ਸਕਦੇ ਹਾਂ। ਇਹ ਆਪਣੇ ਮਤਲਬ ਬਹੁਤ ਜ਼ਿਆਦਾ ਸਰੀਰ ਦੇ ਲਈ ਫਾਇਦੇਮੰਦ ਹੁੰਦੀਆਂ ਨੇ। ਤੇ ਲਓ ਜੀ, ਮੈਂ ਦੱਸ ਦਿੰਦੀ ਹਾਂ ਤੁਹਾਨੂੰ, ਤੁਸੀਂ ਬਾਜ਼ਾਰੋਂ ਜੇਕਰ ਤੁਹਾਡੇ ਕੋਲ ਨਹੀਂ ਹੈਗੀਆਂ ਤਾਂ ਤੁਸੀਂ ਲੈ ਕੇ ਆਉਣੀਆਂ ਨੇ, ਸੁੱਕੀਆਂ ਲੈ ਕੇ ਆਉਣੀਆਂ ਨੇ, ਘਰ ਪੀਸਣੀਆਂ ਨੇ। ਜਿਹੜੀਆਂ ਤੁਸੀਂ ਬਾਜ਼ਾਰੋਂ ਲੈ ਕੇ ਆਉਂਗੇ ਉਹਦੀ ਉਨੀ ਗਰੰਟੀ ਨਹੀਂ ਹੁੰਦੀ ਹੈਗੀ, ਹੈ ਨਾ। ਫਿਰ ਤੁਸੀਂ ਕਹੋਗੇ ਵੀ ਫਾਇਦਾ ਨਹੀਂ ਹੋਇਆ, ਕਿਉਂਕਿ ਆਪਾਂ ਨੂੰ ਇਹ ਹੁੰਦਾ ਵੀ ਬਾਜ਼ਾਰ ਦੇ ਵਿੱਚ ਆਪਾਂ ਨੂੰ ਕੁਛ ਪਤਾ ਨਹੀਂ ਲੱਗਦਾ ਵੀ ਆਪਾਂ ਨੂੰ ਪਾਊਡਰ ਦੇ ਵਿੱਚ ਕੀ ਮਿਕਸ ਕੀਤਾ ਹੋਇਆ। ਜੇਕਰ ਆਪਾਂ ਇਸ ਤਰ੍ਹਾਂ ਦੀ ਜਿਹੜੀ ਬੀਜ ਹੁੰਦੇ ਨੇਗੇ ਉਹ ਲੈ ਕੇ ਆਈਏ ਨਾ, ਤਾਂ ਉਹਨਾਂ ਨੂੰ ਘਰ ਆਪਾਂ ਆਪ ਤਿਆਰ ਕਰੀਏ, ਉਹ ਆਪਾਂ ਨੂੰ ਪਤਾ ਹੋਊ ਵੀ ਇਹ ਆਪਾਂ ਸ਼ੁੱਧ ਚੀਜ਼ ਲਈ ਹੈ, ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਦੇਖੋ ਹੈਗਾ ਮੇਥੀ ਦਾਣਾ। ਇਹ ਵਾਲਾ ਮੇਥੀ ਦਾਣਾ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ। ਦੇਖੋ ਇੰਨਾ ਮੋਟਾ ਹੀ ਹੁੰਦਾ, ਠੀਕ ਆ ਜੀ। ਮੇਥੀ ਦਾਣਾ ਜਿਹੜਾ ਇੰਨਾ ਮੋਟਾ ਹੁੰਦਾ ਇਹ, ਠੀਕ ਆ ਜੀ। ਕਿਉਂਕਿ ਇਹ ਗੱਲਾਂ ਮੈਂ ਤਾਂ ਕਲੀਅਰ ਕਰਦੀ, ਫਿਰ ਬਾਅਦ ਦੇ ਵਿੱਚ ਕਮੈਂਟ ਆਈ ਜਾਂਦੇ ਨੇ ਵੀ ਅਸੀਂ ਉਹ ਲੈ ਸਕਦੇ ਹਾਂ ਜੀ। ਨਹੀਂ, ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਤੀ ਉਹੀ ਤੁਸੀਂ ਲੈਣੀ ਹੈ। ਮੇਥੀ ਦਾਣਾ ਇਹਨੂੰ ਤੁਸੀਂ ਪੀਸ ਲਓ, ਪਾਊਡਰ ਬਣਾ ਲਓ, ਥੋੜ੍ਹੀ ਦੇਰ ਇਹਨੂੰ ਧੁੱਪੇ ਰੱਖ ਲਓ ਤੇ ਜੋ ਵੀ ਇਹਦੀ ਨਮੀ ਵਗੈਰਾ ਉਹ ਖਤਮ ਕਰ ਲਓ ਤੇ ਇਹਨੂੰ ਪੀਸ ਲਓ, ਠੀਕ ਆ ਜੀ। ਤੁਸੀਂ ਪੀਸ ਕੇ ਰੱਖ ਲਓ, ਕਾਫੀ ਸਾਰੀ ਪੀਸ ਲਓ, ਠੀਕ ਹੈ ਜੀ। ਦੋ ਸੌ ਗ੍ਰਾਮ ਪੀਸ ਲਓ, ਸੌ ਗ੍ਰਾਮ ਪੀਸ ਲਓ ਤੇ ਉਹ ਤੁਸੀਂ ਪੀਸ ਲਓ। ਇੱਕ ਵਾਰ ਤੁਸੀਂ ਬਣਾ ਕੇ ਦੇਖ ਲਿਓ ਇਹਦੀ ਕੁਆਂਟੀਟੀ ਤੇ ਉਸ ਤੋਂ ਬਾਅਦ ਫਿਰ ਉਸ ਅੰਦਾਜ਼ੇ ਜੇ ਨਾਲ ਤੁਸੀਂ ਇਹਨੂੰ ਵੱਧ ਪੀਸ ਕੇ ਰੱਖ ਲਿਓ। ਤੇ ਇਹ ਹੈਗੀ ਆਪਣੇ ਜਿਹੜੀ ਕਲੌਂਜੀ ਹੁੰਦੀ ਹੈ, ਇਹ ਵੀ ਆਪਾਂ ਅਚਾਰ ਦੇ ਵਿੱਚ ਦੇਖੋ ਉਹ ਕਰ ਦਿਆਂਗੇ, ਅਚਾਰ ਵਿੱਚ ਪਾਉਣੇ ਆ ਕਲੌਂਜੀ ਨੂੰ, ਠੀਕ ਹੈ ਜੀ। ਇਹਨੂੰ ਖਾਇਆ ਵੀ ਜਾਂਦਾ, ਜਿਵੇਂ ਕਿਸੇ ਵੀ ਆਪਾਂ ਕੋਈ ਵੀ ਆਪਾਂ ਬਣਾਉਂਦੇ ਆ, ਕੀ ਬਣਾਉਂਦੇ ਹੁੰਦੇ ਆਪਾਂ, ਆਹ ਆਪਣਾ ਆਹ ਨਹੀਂ ਬਣਾ ਲੈਂਦੇ ਆਪਾਂ, ਪੂੜਾ ਬਣਾ ਲੈਂਦੇ ਹਾਂ ਆਪਣਾ ਉਸਦਾ, ਕਿਸੇ ਵੀ ਤਰ੍ਹਾਂ ਦਾ ਆਪਾਂ ਬਣਾ ਲੈਂਦੇ ਹਾਂ, ਹੈ ਨਾ। ਜਿਵੇਂ ਮੈਂ ਇਹਦਾ ਬਣਾ ਲਿਆ ਬੇਸਣ ਦਾ, ਹੈ ਨਾ, ਚੀਲਾ ਬਣਾ ਲਿਆ ਜਾਂ ਕੋਈ ਹੋਰ ਉਹ ਬਣਾ ਲਿਆ, ਤਾਂ ਕਈ ਵਾਰ ਇਹ ਰੋਟੀ ਦੇ ਉੱਪਰ ਵੀ ਬਾਹਲੇ ਲੋਕ ਨੇ ਜਿਹੜੇ ਇਹਨੂੰ ਖਾਂਦੇ ਨੇਗੇ, ਬਣਾ ਉੱਪਰ ਲਾ ਲੈਂਦੇ ਨੇ, ਹੈ ਨਾ। ਮੈਂ ਦੇਖੇ ਨੇ ਬਹੁਤ ਲੋਕ ਖਾਂਦੇ ਨੇ, ਪਰ ਇਹਨੂੰ ਕਈ ਤਰ੍ਹਾਂ ਦੇ ਨਾਲ ਖਾਂਦੇ ਨੇ, ਤਾਂ ਕਿ ਕਿਉਂਕਿ ਇਹ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ। ਤੇ ਤੀਸਰਾ ਜਿਹੜਾ ਆਹ ਆਪਾਂ ਲੈਣਾ ਇਹਦੇ ਵਿੱਚ ਇਹ ਹੈਗਾ ਜੀ, ਦੇਖੋ ਮੇਰੇ ਕੋਲ ਪਾਊਡਰ ਹੈ ਇਸ ਟਾਈਮ, ਤੁਸੀਂ ਸੁੱਕੇ ਆਮਲਾ ਲੈ ਕੇ ਆਉਣੇ ਨੇ, ਆਮਲਾ ਪਾਊਡਰ ਹੈ ਇਹ, ਆਹ ਦੇਖੋ ਤੁਸੀਂ ਸੁੱਕੇ ਆਂਵਲਾ ਜਿਹੜਾ ਲੈ ਕੇ ਆਉਣਾ ਘਰ, ਲਿਆ ਕੇ ਉਹਨੂੰ ਤੁਸੀਂ ਪੀਸ ਕੇ ਉਹਦਾ ਪਾਊਡਰ ਬਣਾਉਣਾ, ਤਾਂ ਕਿ ਆਪਾਂ ਥੋੜ੍ਹਾ ਜਿਹਾ ਇਹ ਹੋ ਜਾਵੇ ਵੀ ਹਾਂ ਜੋ ਵੀ ਚੀਜ਼ਾਂ ਲਈਆਂ ਨੇ ਆਪਾਂ ਨੇ ਹੈ ਨਾ, ਤੋਂ ਆਪਾਂ ਆਪ ਘਰ ਆਪਣੀਆਂ ਅੱਖਾਂ ਸਾਹਮਣੇ ਆਪਾਂ ਪੀਸੀਆਂ ਨੇ, ਆਪਣੇ ਹੱਥਾਂ ਨਾਲ ਪੀਸੀਆਂ ਨੇ ਹੈ ਨਾ, ਤਾਂ ਆਪਾਂ ਨੂੰ ਇੱਕ ਯਕੀਨ ਵੀ ਹੁੰਦਾ ਗਾ। ਅਤੇ ਇਹ ਚੀਜ਼ਾਂ ਨੂੰ ਤੁਸੀਂ ਪੀਸ ਲੈਣਾ, ਅਲੱਗ-ਅਲੱਗ ਪੀਸ ਲੈਣਾ। ਅਤੇ ਇਹ ਅੱਗੇ ਪੇ ਜਿਹੜਾ ਪੈਕ ਆਪਾਂ ਵਾਲਾਂ ਲਈ ਬਣਾਉਣਾ ਗਾ, ਇਹ ਕਿਸ ਤਰ੍ਹਾਂ ਬਣਾਉਣਾ ਗਾ, ਇਹਨੂੰ ਆਪਾਂ ਬਣਾਉਣਾ ਗਾ ਜਿਵੇਂ ਤੁਸੀਂ ਜਿਹੜਾ ਆਮਲਾ ਪਾਊਡਰ ਆ, ਅਤੇ ਇਹਦੇ ਲਈ ਸਭ ਤੋਂ ਪਹਿਲਾਂ ਜਿਹੜਾ ਬਰਤਨ ਆ, ਭਾਂਡਾ ਤੁਸੀਂ ਲੈਣਾ ਗਾ, ਉਹ ਤੁਸੀਂ ਲੋਹੇ ਦਾ ਹੀ ਲੈਣਾ ਗਾ ਹੈ ਨਾ। ਜੇਕਰ ਤੁਹਾਡੇ ਕੋਲ ਲੋਹੇ ਦਾ ਨਹੀਂ ਹੈਗਾ ਤਾਂ ਚਲੋ ਸਟੀਲ ਦਾ ਵੀ ਲੈ ਸਕਦੇ ਆ, ਪਰ ਸਭ ਤੋਂ ਵਧੀਆ ਸਰਬ ਲੋਹ ਹੁੰਦਾ। ਜੇਕਰ ਤੁਹਾਡੇ ਕੋਲ ਸਰਬ ਲੋਹ ਦਾ ਬਰਤਨ ਹੈਗਾ ਤਾਂ ਤੁਸੀਂ ਸਰਬ ਲੋਹ ਦਾ ਹੀ ਬਰਤਨ ਲਓ, ਨਹੀਂ ਫਿਰ ਤੁਸੀਂ ਕੋਈ ਲੋਹੇ ਦੀ ਛੋਟੀ ਮੋਟੀ ਕੜਾਹੀ ਜਾਂ ਕੋਈ ਕੌਲਾ ਵਗੈਰਾ ਹੁੰਦਾ ਹੈ ਨਾ, ਉਹ ਲੈ ਲਓ। ਲੋਹੇ ਦਾ ਨਹੀਂ ਹੈਗਾ ਤਾਂ ਹੀ ਸਟੀਲ ਦਾ ਲਓ, ਠੀਕ ਆ ਜੀ। ਕੋਈ ਕੰਚ ਦਾ ਕੁਛ ਨਹੀਂ ਲੈਣਾ ਇਹਦੇ ਵਿੱਚ ਆਪਾਂ ਨੇ ਬਰਤਨ, ਸਿਰਫ ਆਪਾਂ ਲੋਹੇ ਦਾ ਜਾਂ ਸਟੀਲ ਦਾ, ਜੇ ਸਰਬ ਲੋਹ ਦਾ ਤਾਂ ਸਭ ਤੋਂ ਵਧੀਆ। ਅਤੇ ਜਿਹੜਾ ਪੈਕ ਬਣਾਉਣ ਦੇ ਲਈ ਛੇ ਚਮਚ ਛੇ ਚਮਚ ਪਾ ਲੈਣੇ ਨੇ ਆਪਾਂ ਬਰਤਨ ਦੇ ਵਿੱਚ ਆਮਲਾ ਪਾਊਡਰ ਦੇ, ਠੀਕ ਹੈ ਜੀ। ਛੇ ਚਮਚ ਇਹਦੇ ਲੈਣੇ ਨੇ ਤੇ ਦੋ ਚਮਚ ਉਦੋਂ ਬਾਅਦ ਆਪਾਂ ਮੇਥੀ, ਜਿਹੜਾ ਮੇਥਾ ਦਾਣਾ ਗਾ, ਦੋ ਚਮਚ ਇਹਦੇ ਲੈਣੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਦੋ ਚਮਚ ਕਲੌਂਜੀ ਪਾਊਡਰ ਦੇ ਲੈਣੇ। ਇਹਨਾਂ ਦਾ ਪਾਊਡਰ ਬਣਾਉਣਾ, ਇੱਦਾਂ ਹੀ ਨਹੀਂ ਪਾਉਣੇ, ਪਾਊਡਰ ਬਣਾ ਲਿਓ ਜੀ। ਤੇ ਹੋ ਗਏ ਟੋਟਲ ਆਪਣੇ ਦਸ ਚਮਚ, ਠੀਕ ਹੈ ਜੀ। ਛੇ ਚਮਚ ਹੋ ਗਏ ਆਂਵਲਾ ਪਾਊਡਰ, ਦੋ ਦੋ ਚਮਚ ਇਹਨਾਂ ਦੋਨਾਂ ਦੇ ਹੋ ਗਏ, ਮੇਥੀ ਦਾਣਾ, ਮੇਥਾ ਦਾਣਾ ਤੇ ਕਲੌਂਜੀ, ਠੀਕ ਹੈ ਜੀ। ਇਹ ਹੋ ਗਏ ਟੋਟਲ ਆਪਣੇ ਦਸ ਚਮਚ। ਤੇ ਤੁਸੀਂ ਇਹਨੂੰ ਪਾਣੀ ਵਿੱਚ ਭਿਉਂ ਦਿਓ ਰਾਤ ਨੂੰ, ਰਾਤ ਟਾਈਮ ਇਹ ਕੰਮ ਕਰਨਾ ਗਾ, ਸੌਣ ਤੋਂ ਪਹਿਲਾਂ ਤੁਸੀਂ ਇਹ ਕੰਮ ਕਰ ਦਵੋ। ਤੁਸੀਂ ਇਹਨੂੰ ਪਾਣੀ ਦੇ ਵਿੱਚ ਭਿਉਂ ਦਿਓ, ਠੰਡੇ ਪਾਣੀ ਦੇ ਵਿੱਚ ਭਿਉਂ ਦਿਓ, ਠੀਕ ਹੈ ਜੀ। ਠੰਡੇ ਪਾਣੀ ਦੇ ਵਿੱਚ ਭਿਉਂ ਕੇ ਇੱਕ ਮਤਲਬ ਲੇਪ ਜਿਹਾ ਬਣਾ ਕੇ, ਡਿੱਪ ਜਿਹਾ ਕਰਕੇ ਇਹਨੂੰ ਜਿੰਨਾ ਕੁ ਹੋ ਜੇ ਉਨਾ ਰੱਖ ਦਿਓ ਤੁਸੀਂ, ਹੈ ਨਾ। ਜਿਵੇਂ ਤੁਹਾਨੂੰ ਐਂ ਲਾ ਲਓ ਤੁਸੀਂ ਵੀ ਆਪਣੇ ਵਾਲਾਂ 'ਤੇ ਜਿਹੜਾ ਵਧੀਆ ਖੜ੍ਹ ਜਾਵੇ ਉਨਾ ਕੁ ਪਾਣੀ ਪਾ ਲਓ, ਜਿੱਦਾਂ ਆਪਾਂ ਹੱਥਾਂ ਵਾਲੀ ਮਹਿੰਦੀ ਨੂੰ ਭਿਉਂਦੇ ਹੁੰਦੇ ਹਾਂ ਨਾ ਰਾਤ ਨੂੰ, ਉਨਾ ਕੁ ਪਾਣੀ ਪਾ ਕੇ ਇਹਨੂੰ ਭਿਉਂ ਦਿਓ ਤੁਸੀਂ। ਅਤੇ ਉਸ ਤੋਂ ਬਾਅਦ ਨੈਕਸਟ ਡੇ ਆਪਾਂ ਕੀ ਕਰਨਾ ਗਾ, ਨੈਕਸਟ ਡੇ ਆਪਾਂ ਲੈਣਾ ਇਹਦੇ ਵਿੱਚ ਕੋਈ ਵੀ ਤੇਲ ਆ ਤੁਹਾਡੇ ਕੋਲੇ, ਕੋਕੋਨਟ ਦਾ, ਸਰ੍ਹੋਂ ਦਾ ਤੇਲ ਪਾਉਣਾ ਚਾਹੁੰਦੇ ਹੋ ਤੁਸੀਂ, ਜਾਂ ਕੋਈ ਆਪਣਾ ਕੋਈ ਵੀ ਤੁਸੀਂ ਹੋਰ ਬਦਾਮਾਂ ਦਾ ਤੇਲ ਵੀ ਪੈ ਜਾਊਗਾ ਹੈ ਨਾ, ਕੋਈ ਵੀ ਤੇਲ ਆ ਜਿਹੜਾ ਤੁਸੀਂ ਪਾ ਲਓ। ਦੋ ਤੋਂ ਚਾਰ ਬੂੰਦਾਂ ਜਿਹੜੀਆਂ ਤੇਲ ਦੀਆਂ ਤੁਸੀਂ ਪਾ ਲਓ ਇਸ ਵਿੱਚ, ਹੈ ਨਾ। ਦੋ ਤੋਂ ਚਾਰ ਬੂੰਦਾਂ ਤੇਲ ਦੀਆਂ ਪਾ ਕੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾਓ ਤਿੰਨ ਤੋਂ ਚਾਰ ਚਮਚ ਜਿਹੜੇ ਉਹ ਪਾ ਲਓ ਤੁਸੀਂ ਦਹੀਂ ਦੇ, ਠੀਕ ਹੈ ਜੀ। ਇਹੀ ਚੀਜ਼ਾਂ ਪਾਉਣੀਆਂ ਨੇ, ਨੈਕਸਟ ਡੇ ਪਾਉਣੇ ਨੇ ਤੇਲ ਅਤੇ ਦੋ ਤਿੰਨ ਬੂੰਦਾਂ ਤੇਲ ਦੀਆਂ, ਦੋ ਤਿੰਨ ਚਮਚ, ਤਿੰਨ ਤੋਂ ਚਾਰ ਚਮਚ ਜਿਹੜੇ ਦਹੀਂ ਦੇ ਪਾ ਲਓ, ਠੀਕ ਹੈ ਜੀ। ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਕੇ ਤੁਸੀਂ ਦਸ ਕੁ ਮਿੰਟ ਫੇਰ ਰੱਖ ਦਿਓ। ਦਸ ਕੁ ਮਿੰਟ ਰੱਖੋ ਤਾਂ ਕਿ ਜੋ ਆਪਾਂ ਦਹੀਂ ਪਾਇਆ, ਤੇਲ ਪਾਇਆ, ਉਹਨੂੰ ਵੀ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਜਾਣ ਦਿਓ। ਅਤੇ ਉਸ ਤੋਂ ਬਾਅਦ ਦਸ ਮਿੰਟ ਰੱਖ ਕੇ ਫਿਰ ਤੁਸੀਂ ਆਪਣੇ ਵਾਲਾਂ 'ਤੇ ਲਾਓ, ਠੀਕ ਹੈ ਜੀ। ਸਕੈਲਪ ਤੋਂ ਲੈ ਕੇ ਲੈਂਥ ਤੱਕ ਲਾਓ ਪੂਰਾ, ਹੈ ਨਾ। ਲਾ ਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਉਨਾ ਟਾਈਮ ਰੱਖਣਾ, ਇੱਕ ਘੰਟਾ ਤੁਸੀਂ ਰੱਖਣਾ ਹੀ ਰੱਖਣਾ, ਜਿੰਨਾ ਟਾਈਮ ਇਹ ਵਧੀਆ ਸੁੱਕ ਨਹੀਂ ਜਾਂਦਾ, ਹੈ ਨਾ।
ਪ੍ਰੋਪਰ ਵਧੀਆ ਸੁੱਕ ਨਹੀਂ ਜਾਂਦਾ, ਉਨਾ ਟਾਈਮ ਤੁਸੀਂ ਇਹਨੂੰ ਲਾ ਕੇ ਰੱਖਣਾਗਾ। ਤੇ ਫਿਰ ਆਪਣਾ ਇੱਕ ਘੰਟੇ ਬਾਅਦ ਜਦੋਂ ਪੂਰੇ ਵਾਲ ਜਿਹੜੇ ਵਾਲਾਂ ਨੂੰ ਇਹ ਜਿਹੜਾ ਆਪਾਂ ਪੈਕ ਆ ਜਿਹੜਾ ਹੇਅਰ ਪੈਕ ਬਣਾ ਕੇ ਲਾਇਆ, ਪੂਰਾ ਵਧੀਆ ਸੁੱਕ ਜਾਵੇ, ਵਾਲਾਂ ਦੇ ਵਿੱਚ ਰਚ ਜਾਵੇ, ਸਕੈਲਪ ਤੋਂ ਲੈ ਕੇ ਲੈਂਥ ਤੱਕ ਹੈ ਨਾ, ਵਾਲ ਤੁਹਾਡੇ ਡਰਾਈ ਹੋ ਜਾਣ। ਇਹ ਚੀਜ਼ਾਂ ਜਿਹੜੀਆਂ ਬਣਾਈਆਂ ਆਪਾਂ ਪੈਕ ਡਰਾਈ ਹੋ ਗਿਆ, ਤਾਂ ਤੁਸੀਂ ਇੱਕ ਘੰਟੇ ਬਾਅਦ ਜਿਹੜਾ ਆਪਣਾ ਹੇਅਰ ਵਾਸ਼ ਕਰਨਾ, ਠੀਕ ਆ ਜੀ। ਤੇ ਇੱਕ ਗੱਲ ਹੋਰ ਦੱਸ ਦਿੰਦੀ ਹਾਂ, ਜਿਹੜਾ ਹੇਅਰ ਵਾਸ਼ ਕਰਨਾ ਉਸ ਤੋਂ ਬਾਅਦ ਤੁਸੀਂ ਕੋਈ ਸ਼ੈਂਪੂ ਨਹੀਂ ਲਾਉਣਾ, ਕੋਈ ਸਾਬਣ ਨਹੀਂ, ਠੀਕ ਆ ਜੀ, ਕੁਛ ਵੀ ਨਹੀਂ ਲਾਉਣਾ। ਤੁਸੀਂ ਸਿਰਫ ਇਦਾਂ ਹੀ ਪਾਣੀ ਨਾਲ ਆਪਣਾ ਜਿਹੜਾ ਹੇਅਰ ਵਾਸ਼ ਕਰਨਾ ਗਾ। ਤੇ ਅਗਲੇ ਦਿਨ ਤੁਸੀਂ ਜੇ ਤੁਹਾਨੂੰ ਜ਼ਿਆਦਾ ਐਂ ਲੱਗਦਾ ਵੀ ਵਾਲ ਚਿਪ ਚਿਪਕੂ ਚਿਪਕੂ ਜਿਹੇ ਨੇ, ਤਾਂ ਤੁਸੀਂ ਨੈਕਸਟ ਡੇ ਸ਼ੈਂਪੂ ਵਗੈਰਾ ਕਰ ਸਕਦੇ ਹੋ, ਠੀਕ ਆ ਜੀ। ਪਰ ਉਸ ਦਿਨ ਜਿਸ ਦਿਨ ਤੁਸੀਂ ਇਹ ਵਾਲਾ ਪੈਕ ਲਗਾਓਗੇ, ਉਸ ਦਿਨ ਤੁਸੀਂ ਬਿਲਕੁਲ ਵੀ ਆਪਣਾ ਹੇਅਰ ਵਾਸ਼ ਨਹੀਂ ਕਰਨਾ, ਠੀਕ ਆ ਜੀ। ਤੇ ਬਾਕੀ ਫਿਰ ਉਸ ਤੋਂ ਬਾਅਦ ਤੁਸੀਂ ਲਾ ਸਕਦੇ ਹੋ ਤੇਲ, ਕੋਈ ਵੀ ਲਾ ਸਕਦੇ ਹੋ। ਜਿਵੇਂ ਜੇ ਤੁਹਾਨੂੰ ਜ਼ਿਆਦਾ ਐਂ ਜੇ ਲੱਗੇ, ਤੁਸੀਂ ਸਰ੍ਹੋਂ ਦਾ ਤੇਲ ਲਾ ਸਕਦੇ ਹੋ, ਕੋਈ ਨਾਰੀਅਲ ਦਾ ਤੇਲ ਆ, ਕੋਈ ਵੀ ਤੇਲ ਆ, ਉਹ ਤੁਸੀਂ ਜਿਹੜਾ ਵਰਤਦੇ ਹੋ ਤੁਹਾਨੂੰ ਠੀਕ ਲੱਗਦਾ ਉਹ ਤੁਸੀਂ ਲਾ ਸਕਦੇ ਹੋ। ਇਹਦੇ ਨਾਲ ਤੁਹਾਡੇ ਜਿਹੜੇ ਉਮਰ ਤੋਂ ਪਹਿਲਾਂ ਚਿੱਟੇ ਵਾਲ ਨੇ ਉਹ ਕੰਟਰੋਲ ਹੋ ਜਾਣਗੇ, ਹੈ ਨਾ। ਪਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਸਮਾਂ ਤੁਹਾਨੂੰ ਜਿਹੜਾ ਤਿੰਨ ਮਹੀਨਿਆਂ ਦਾ, ਚਾਰ ਮਹੀਨਿਆਂ ਦਾ ਦੇਣਾ ਪਊਗਾ। ਇਹ ਨਹੀਂ ਹੈਗਾ ਵੀ ਇੱਕ ਮਹੀਨੇ ਦੇ ਵਿੱਚ ਹੋ ਗਏ ਜਾਂ ਦੋ ਮਹੀਨਿਆਂ ਦੇ ਵਿੱਚ ਹੋ ਗਏ, ਜਾਂ ਤੁਸੀਂ ਇਹ ਮੇਰੇ ਤੋਂ ਉਮੀਦ ਲਾਓ ਵੀ ਦੀਦੀ ਨੇ ਦੱਸਿਆ ਨਾ ਇੱਕ ਹਫ਼ਤੇ ਦੇ ਵਿੱਚ ਵਾਲ ਨਹੀਂ ਉਹ ਹੋਏ। ਐਵੇਂ ਦਾ ਕੋਈ ਵੀ ਇਹੋ ਜਿਹੀ ਚੀਜ਼ ਹੈ ਨਹੀਂ ਕੋਈ ਵੀ ਜਿਹੜੀ ਆਪਣੇ ਵਾਲਾਂ ਨੂੰ ਇੱਕ ਮਹੀਨੇ ਵਿੱਚ ਜਾਂ ਦੋ ਮਹੀਨਿਆਂ ਵਿੱਚ ਹੈ ਨਾ ਚਿੱਟੇ ਵਾਲਾਂ ਨੂੰ ਕਾਲੇ ਕਰ ਦੇਣ, ਕਿਉਂਕਿ ਉਮਰ ਤੋਂ ਪਹਿਲਾਂ ਜਦੋਂ ਵਾਲ ਚਿੱਟੇ ਹੋ ਜਾਂਦੇ ਨੇ ਉਹਨਾਂ ਨੂੰ ਫਿਰ ਮਤਲਬ ਆਪਾਂ ਉਸੇ ਉਸ 'ਚ ਲਿਆਉਣ ਦੇ ਲਈ ਬਹੁਤ ਸਾਰਾ ਜ਼ਿਆਦਾ ਸਮਾਂ ਲੱਗ ਜਾਂਦਾ ਹੈ ਨਾ। ਕਈ ਵਾਰ ਪੰਜ ਤੋਂ ਛੇ ਮਹੀਨੇ ਵੀ ਲੱਗ ਜਾਂਦੇ ਨੇਗੇ। ਕੋਈ ਵੀ ਆਪਣੇ ਫੇਸ ਦਾ ਹੀ ਲਾ ਲਓ ਚਾਹੇ ਤੁਸੀਂ ਹੈ ਨਾ, ਵਾਲਾਂ ਦਾ ਲਾ ਲਓ, ਕਿਉਂਕਿ ਉਹਨਾਂ ਨੇ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਨੇ ਜਿਹੜੀ ਇਹਨਾਂ ਨੇ ਪਹਿਲਾਂ ਤਾਂ ਜਿਹੜਾ ਆਪਣਾ ਵਿਗੜਿਆ ਹੋਇਆ ਉਹ ਹੁੰਦਾ ਗਾ, ਆਪਣਾ ਆਪਣੇ ਵਾਲਾਂ ਦੀ ਹਾਲਤ ਖਰਾਬ ਹੁੰਦੀ, ਉਹਨੂੰ ਹੌਲੀ ਹੌਲੀ ਸੈੱਟ ਕਰਨਾ ਹੁੰਦਾ, ਫਿਰ ਉਸ ਹਿਸਾਬ ਨਾਲ ਉਹ ਆਪਾਂ ਨੂੰ ਅਸਰ ਕਰਦਾ ਗਾ। ਵਾਲ ਜਿਹੜੇ ਜੜ੍ਹਾਂ ਕਾਲੀਆਂ ਹੋਣ ਲੱਗ ਜਾਂਦੀਆਂ ਨੇ, ਜਿਹੜੇ ਝੜਦੇ ਵਾਲ ਨੇ ਉਹ ਪਹਿਲਾਂ ਕੰਟਰੋਲ ਹੁੰਦੇ ਨੇਗੇ, ਹੈ ਨਾ। ਕੋਈ ਵੀ ਹੇਅਰ ਫਾਲ ਦੀ ਪ੍ਰੋਬਲਮ ਆ ਤੁਹਾਡੀ ਉਹ ਦੂਰ ਹੋਊਗੀ, ਹੈ ਨਾ, ਇਸ ਚੀਜ਼ ਨਾਲ, ਇਹ ਵਾਲੇ ਪੈਕ ਨਾਲ। ਬਹੁਤ ਵਧੀਆ ਪੈਕ ਆਗਾ, ਤੁਸੀਂ ਟਰਾਈ ਕਰਿਓ ਜੀ। ਪਰ ਇਹ ਨਾ ਕਹਿਓ ਵੀ ਇੱਕ ਮਹੀਨੇ ਦੇ ਵਿੱਚ ਫਰਕ ਪਊ ਜਾਂ ਦੋ ਮਹੀਨਿਆਂ ਦੇ ਵਿੱਚ ਪਊ, ਕਿਉਂਕਿ ਫਿਰ ਬਾਅਦ ਦੇ ਵਿੱਚ ਕਮੈਂਟ ਆ ਜਾਂਦੇ ਨੇ। ਕਈ ਲੋਕ ਤਾਂ ਨਾ ਇੱਕ ਦੋ ਹੀ ਹੁੰਦੇ ਨੇ, ਵੀ ਜ਼ਿਆਦਾ ਤਾਂ ਨਹੀਂ ਹੁੰਦੇ, ਇੱਕ ਦੋ ਹੀ ਹੁੰਦੇ ਨੇ, ਫਿਰ ਉਹ ਕਮੈਂਟਾਂ ਦੇ ਨੀਚੇ ਲਿਖਦੇ ਨੇਗੇ, ਹੈ ਨਾ, ਵੀ ਸਾਨੂੰ ਫਾਇਦਾ ਨਹੀਂ ਹੋਇਆ ਜੀ, ਇਹ ਬਕਵਾਸ ਆ ਫਲਾਨਾ, ਹੈ ਨਾ। ਮੈਂ ਮੇਰੀ ਵੀਡੀਓ ਦੇ ਵਿੱਚ ਕਈ ਵਾਰ ਕਮੈਂਟ ਆ ਜਾਂਦਾ, ਵੈਸੇ ਤਾਂ ਬਹੁਤ ਘੱਟ ਆਉਂਦੇ ਨੇ, ਸਭ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਪਰ ਕਈ ਵਾਰ ਇੱਕ ਅੱਧਾ ਕਮੈਂਟ ਆ ਜਾਂਦਾ। ਜਿਵੇਂ ਕਿ ਮੈਂ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਕੀਤਾ ਸੀ, ਮੈਂ ਖੁਦ ਵੀ ਟਰਾਈ ਕਰਦੀ ਹਾਂ, ਮੈਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ। ਮੇਰਾ ਜੂੜਾ ਦੇਖੋ ਤੁਸੀਂ, ਵਾਲ ਮੇਰੀ ਹੈ ਨਾ ਕਿੱਡੇ ਨੇ, ਲੈਂਥ ਵੱਧਦੀ ਹੈ, ਮੇਰੇ ਵਾਲਾਂ ਦੀ ਗਰੋਥ ਹੋ ਰਹੀ ਹੈਗੀ।
ਅਤੇ ਦੂਸਰਾ ਉੱਥੇ ਫਿਰ ਕਿਸੇ ਭੈਣ ਨੇ ਕਮੈਂਟ ਕੀਤਾ ਸੀ, ਸ਼ਾਇਦ ਉਹ ਭੈਣ ਨੂੰ ਮਾਫਕ ਨਹੀਂ ਹੋਣਾ, ਇੰਡੀਗੋ ਪਾਊਡਰ। ਇੰਡੀਗੋ ਪਾਊਡਰ ਕਿਉਂਕਿ ਮੈਂ ਕਾਫੀ ਸਾਲ ਪਹਿਲਾਂ ਵੀ ਵਰਤਿਆ ਇੰਡੀਗੋ ਪਾਊਡਰ, ਮੈਨੂੰ ਕੋਈ ਪ੍ਰੋਬਲਮ ਨਹੀਂ ਹੋਈ ਹੈਗੀ। ਹਾਂ, ਹੋ ਸਕਦਾ ਵੀ ਜਾਂ ਫਿਰ ਤੁਸੀਂ ਭੈਣੇ ਕੋਈ ਸਸਤਾ ਲੈ ਲਿਆ, ਉਹਦੀ ਕੰਪਨੀ ਵਗੈਰਾ ਨਹੀਂ ਹੈਗੀ, ਹੈ ਨਾ। ਮੈਂ ਇੱਕ ਸੌ ਚਾਲੀ ਰੁਪਏ ਦਾ ਆਇਆ ਸੀ, ਸਿਰਫ ਉਹ ਦੋ ਵਾਰ ਹੀ ਲੱਗਦਾ ਗਾ, ਉਹ ਜ਼ਿਆਦਾ ਟਾਈਮ ਨਹੀਂ ਲੱਗਦਾ, ਦੋ ਜਾਂ ਤਿੰਨ ਵਾਰ ਹੀ ਲੱਗਦਾ ਗਾ, ਹੈ ਨਾ। ਇੰਨਾ ਕੀ ਹੁੰਦਾ ਉਹਦੇ ਵਿੱਚ। ਇੱਕ ਸੌ ਚਾਲੀ ਰੁਪਏ ਦਾ ਮੈਨੂੰ ਜਿਹੜਾ ਉਹ ਮਿਲਿਆ ਸੀ ਪੈਕੇਟ, ਹੈ ਨਾ। ਅਤੇ ਹੋ ਸਕਦਾ ਵੀ ਜਾਂ ਤਾਂ ਕੋਈ ਕੰਪਨੀ ਵਗੈਰਾ ਜਾਂ ਫਿਰ ਤੁਹਾਨੂੰ ਸੂਟ ਨਹੀਂ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਨਹੀਂ ਸੂਟ ਕਰਦੀਆਂ ਹੈਗੀਆਂ, ਹੈ ਨਾ। ਕਈ ਚੀਜ਼ਾਂ ਹੁੰਦੀਆਂ ਨੇ, ਚਾਹੇ ਉਹ ਮਤਲਬ ਕਿ ਜਿਵੇਂ ਐਲੋਵੀਰਾ ਜੈਲ ਹੀ ਲਾ ਲਓ, ਮੈਨੂੰ ਬਲ ਬਿਲਕੁਲ ਵੀ ਸੂਟ ਨਹੀਂ ਕਰਦੀ ਸੀ। ਹੁਣ ਮੈਂ ਖੁਦ ਲਾ ਰਹੀ ਹਾਂ ਇਸ ਟਾਈਮ ਵੀ ਮੇਰੇ ਫੇਸ 'ਤੇ ਐਲੋਵੀਰਾ ਜੈਲ ਦਾ ਜਿਹੜਾ ਮੈਂ ਕਰੀਮ ਬਣਾ ਕੇ ਰੱਖੀ ਹੋਈ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਉਹ ਕਰੀਮ ਮੇਰੇ ਇਸ ਟਾਈਮ ਵੀ ਲੱਗੀ ਹੋਈ ਆ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਮੈਨੂੰ ਬਿਲਕੁਲ ਵੀ ਸੂਟ ਨਹੀਂ ਕਰਦਾ ਸੀ ਐਲੋਵੀਰਾ। ਵਾਲਾਂ 'ਤੇ ਤਾਂ ਮੈਂ ਹੁਣ ਵੀ ਲਾਉਣੀ ਤਾਂ ਮੇਰੇ ਫਿੰਸੀਆਂ ਹੋ ਜਾਂਦੀਆਂ ਨੇਗੀਆਂ, ਹੈ ਨਾ। ਪਰ ਉਹੀ ਹੈ ਵੀ ਮੈਂ ਹੌਲੀ ਹੌਲੀ ਆਪਣਾ ਜਿਵੇਂ ਟਰਾਈ ਕਰ ਰਹੀ ਸੀ, ਮੈਂ ਹੌਲੀ ਹੌਲੀ ਲਾ ਲੈਂਦੀ ਸੀ ਕਈ ਵਾਰ ਜਿਵੇਂ ਵਿੱਚ ਵਿੱਚ ਦੀ, ਤਾਂ ਉੱਦਾਂ ਮੇਰੇ ਫੇਸ ਨੂੰ ਵੀ ਆਦਤ ਹੋ ਗਈ। ਹੁਣ ਮੈਨੂੰ ਕੋਈ ਨੁਕਸਾਨ ਨਹੀਂ ਹੁੰਦਾ ਮੇਰੇ ਫੇਸ ਨੂੰ, ਵਧੀਆ ਮੈਂ ਲਾ ਕੇ ਰੱਖਦੀ ਹਾਂ ਪੂਰਾ ਪੂਰਾ ਦਿਨ। ਜਿਹੜਾ ਐਲੋਵੇਰਾ ਵਾਲਾ ਜਿਹੜਾ ਮੈਂ ਕਰੀਮ ਬਣਾਈ ਹੋਈ ਸੀ ਉਹ ਲਾ ਕੇ ਰੱਖਦੀ ਹਾਂ, ਰਾਤ ਨੂੰ ਵੀ ਲਾਉਣੀ, ਓਵਰਨਾਈਟ ਵੀ ਰੱਖਦੀ ਹਾਂ ਮੈਂ ਲਾ ਕੇ, ਹੈ ਨਾ, ਅਤੇ ਮੈਨੂੰ ਕੋਈ ਨੁਕਸਾਨ ਨਹੀਂ ਹੁੰਦਾ। ਪਰ ਇਹ ਹੁੰਦਾ ਵੀ ਹਾਂ ਕਈ ਵਾਰ ਆਪਾਂ ਨੂੰ ਕਿਸੇ ਚੀਜ਼ ਤੋਂ ਅਲਰਜੀ ਹੁੰਦੀ ਹੈ ਤਾਂ ਉਹ ਆਪਾਂ ਨੂੰ ਨਹੀਂ ਸੂਟ ਕਰਦੀ, ਤਾਂ ਉਹ ਆਪਾਂ ਨੂੰ ਫਿਰ ਜਦੋਂ ਸੂਟ ਨਹੀਂ ਕਰਦੀ ਤਾਂ ਫਿਰ ਆਪਾਂ ਨੂੰ ਨੁਕਸਾਨ ਹੀ ਕਰੂਗੀ। ਠੀਕ ਆ ਜੀ, ਇਹ ਗੱਲਾਂ ਹੀ ਹੁੰਦੀਆਂ ਨੇ, ਬਾਕੀ ਇਹਦੇ ਵਿੱਚ ਹੋਰ ਕੁਛ ਨਹੀਂ ਹੁੰਦਾ, ਕਿਉਂਕਿ ਜਿਹੜੇ ਨੈਚੁਰਲ ਚੀਜ਼ਾਂ ਨੇ ਇਹ ਆਪਾਂ ਨੂੰ ਕਦੇ ਵੀ ਨੁਕਸਾਨ ਨਹੀਂ ਪਹੁੰਚਾਉਂਦੀਆਂ ਹੈਗੀਆਂ। ਜਿਵੇਂ ਸਾਰੇ ਨੈਚੁਰਲ ਚੀਜ਼ਾਂ ਨੇ ਜੀ, ਪੁਰਾਣੇ ਗ੍ਰੰਥਾਂ ਦੇ ਵਿੱਚ ਤੁਸੀਂ ਦੇਖ ਲਓ ਇਹ ਚੀਜ਼ਾਂ ਦਾ ਹੀ ਜ਼ਿਕਰ ਹੋਊ, ਇਸੇ ਚੀਜ਼ਾਂ ਤੋਂ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਬਣਦੀਆਂ ਨੇਗੀਆਂ। ਤੁਸੀਂ ਪੁਰਾਣੇ ਗ੍ਰੰਥ ਦੇਖ ਲਿਓ ਜਾਂ ਮਤਲਬ YouTube ਤੋਂ ਤੁਸੀਂ ਰਿਸਰਚ ਕਰਕੇ ਦੇਖ ਲਿਓ, ਹੈ ਨਾ। ਤਾਂ ਆਪਾਂ ਨੂੰ ਜਿਹੜੀਆਂ ਇਹ ਆਪਣੇ ਇਹ ਚੀਜ਼ਾਂ ਹੁੰਦੀਆਂ ਨੇ, ਦੇਸੀ ਜੜੀਆਂ ਬੂਟੀਆਂ ਹੁੰਦੀਆਂ ਨੇਗੀਆਂ, ਇਹਨਾਂ ਤੋਂ ਹੀ ਬਹੁਤ ਸਾਰੀਆਂ ਦਵਾਈਆਂ, ਬਹੁਤ ਸਾਰੀਆਂ ਸਾਬਣਾਂ ਬਣਦੀਆਂ ਸੀ, ਬਹੁਤ ਕੁਛ ਜਿਹੜੀਆਂ ਚੀਜ਼ਾਂ ਨੈਚੁਰਲੀ ਬਣਦੀਆਂ ਸੀ ਪਹਿਲਾਂ। ਹੁਣ ਦੋ ਹਜ਼ਾਰ ਤੋਂ ਲੈ ਕੇ ਮੇਰੇ ਖਿਆਲ ਦੇ ਵਿੱਚ ਦੋ ਹਜ਼ਾਰ ਤੋਂ ਹੀ ਲੈ ਕੇ ਜਿਹੜਾ ਸਾਰਾ ਚੇਂਜ ਹੋ ਗਿਆ ਸਭ, ਹੈ ਨਾ। ਆਪਾਂ ਸਾਰਾ ਮਾਰਕੀਟ ਵਾਲੀਆਂ ਚੀਜ਼ਾਂ ਦੀ ਡਿਪੈਂਡ ਹੋ ਗਏ, ਇਹਨਾਂ 'ਤੇ ਆਪਾਂ ਰਹਿ ਗਏ ਹਾਂ ਡਿਪੈਂਡ ਹੋ ਕੇ, ਹੈ ਨਾ, ਵੀ ਇਹੀ ਲਾਉਣੀਆਂ ਨੇ ਘਰ ਦੀਆਂ ਚੀਜ਼ਾਂ ਨੂੰ ਤਾਂ ਆਪਾਂ ਉਹ ਫਿਰ ਆਪਾਂ ਨੂੰ ਇਹ ਚੀਜ਼ਾਂ ਵੀ ਉਹ ਕਰਨੋਂ ਹਟ ਗਈਆਂ, ਹੈ ਨਾ, ਜਦੋਂ ਆਪਾਂ ਨਹੀਂ ਵਰਤਦੇ। ਕਾ ਹੁਣ ਤੁਸੀਂ ਦੇਖ ਲਓ ਦੋ ਹਜ਼ਾਰ ਦੇ ਵਿੱਚੋਂ ਹੁਣ ਦੋ ਦੇ ਵਿੱਚੋਂ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ, ਪੱਚੀ ਸਾਲ ਜੇ ਆਪਾਂ ਨਹੀਂ ਚੀਜ਼ਾਂ ਵਰਤੀਆਂ ਇਹ, ਤਾਂ ਤੁਸੀਂ ਐਂ ਦੇਖ ਲਓ ਵੀ ਆਪਣਾ ਕਿੰਨਾ ਨੁਕਸਾਨ ਹੋਇਆ ਗਾ। ਆਪਾਂ ਸਿਰਫ ਕੈਮੀਕਲ ਵਾਲੀਆਂ ਚੀਜ਼ਾਂ 'ਤੇ ਨਿਰਭਰ ਹੋ ਕੇ ਰਹਿ ਗਏ ਆਂਗੇ, ਆਪਾਂ ਨੂੰ ਉਹੀ ਸੂਟ ਕਰਨ ਲੱਗ ਗਈਆਂ। ਤਾਂ ਸੋ ਚਲੋ ਜੀ, ਇਹੀ ਸੀ, ਵਧੀਆ ਲੱਗੂਗਾ ਤੁਹਾਨੂੰ ਇਹ ਜਿਹੜਾ ਤੁਹਾਡੇ ਵਾਲਾਂ ਨੂੰ ਬਹੁਤ ਫਾਇਦਾ ਕਰੂ। ਤੁਸੀਂ ਜ਼ਰੂਰ ਜ਼ਰੂਰ ਬਣਾ ਕੇ ਲਗਾਇਓ ਪੈਕ ਅਤੇ ਫਿਰ ਆਪਣੇ ਜੋ ਵੀ ਤੁਹਾਡੇ ਰਿਜ਼ਲਟ ਹੋਣਗੇ ਉਹ ਮੈਨੂੰ ਦੱਸਿਓ ਜੀ, ਸ਼ੇਅਰ ਕਰਿਓ ਮੇਰੇ ਨਾਲ, ਹੈ ਨਾ, ਮੈਨੂੰ ਦੱਸਿਓ ਕਮੈਂਟਾਂ ਵਿੱਚ। ਅਤੇ ਚਲੋ ਜੀ ਠੀਕ ਆ ਫਿਰ, ਅਤੇ ਤੁਸੀਂ ਇਹ ਪੈਕ ਬਣਾ ਕੇ ਲਾਓ, ਆਪਣੇ ਵਾਲਾਂ ਨੂੰ ਫਾਇਦਾ ਕਰੋ, ਠੀਕ ਆ ਜੀ, ਅਤੇ ਫਿਰ ਦੱਸਿਓ ਮੈਨੂੰ। ਅਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਤੁਹਾਨੂੰ ਬਲੌਗ ਦੇ ਨਾਲ, ਵਧੀਆ ਬਲੌਗ ਦੇ ਨਾਲ। ਤਦ ਤੱਕ ਲਈ sat sri akal ji. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.